ਸਤਿ ਸ੍ਰੀ ਅਕਾਲ ਲਖੀਆ, ਨਮਸਤੇ। ਇੰਦੂ ਭੈਣੇ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਗੀਤਿਕਾ ਭੈਣ, ਸਤਿ ਸ੍ਰੀ ਅਕਾਲ ਜਸਪਾਲ ਕੌਰ ਮਾਂ।
ਮੇਰੇ ਭਰਾ ਬਾਬਾ ਸਾਂਝੀ ਚੜ੍ਹਦੀ ਕਲਾ ਰੱਖੇ, ਦਿਨ ਬਰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੋ। ਅੱਖਾਂ ਤੱਕ।
ਧੰਨਵਾਦ ਮਾਂ। ਹੋਰ ਮਾਂ ਠੀਕ ਹੋ? Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਸਾਡੇ ਸੁਪਨਿਆਂ ਦੇ ਘਰ ਦੇ ਮੈਂਬਰ ਨੇ ਜਿਹੜੀਆਂ ਮਾਤਾਵਾਂ, ਉਹਨਾਂ ਦਾ ਅੱਖਾਂ ਦਾ ਆਪਰੇਸ਼ਨ ਹੋਣ ਜਾ ਰਿਹਾ, ਜਿਨ੍ਹਾਂ ਦੇ ਵਿੱਚ ਸਾਡੀ ਗੀਤਿਕਾ ਭੈਣ ਅੱਖਾਂ ਤੋਂ ਬਲਾਈਂਡ ਸੀ ਜਦੋਂ ਲੈ ਕੇ ਆਏ ਸੀ ਬਠਿੰਡੇ ਤੋਂ, ਤੇ ਹੁਣ ਮਾਂ ਦੀ ਇੱਕ ਅੱਖ ਲਾਈਟ, ਇੱਕ ਅੱਖ ਤਾਂ ਬਣ ਗਈ ਸੀਗੀ, ਹੁਣ ਦੂਜੀ ਅੱਖ ਦੇ ਅੱਜ ਆਪਰੇਸ਼ਨ ਹੋਣਾ, ਲਾਈਟ ਹੈ ਨਹੀਂ ਸੀਗੀ। ਤੇ ਇਦਾਂ ਹੀ ਸਾਡੀ ਲਖੀਆ, ਲਖੀਆ ਦਾ ਵੀ ਇੱਕ ਅੱਖ ਦਾ ਆਪਰੇਸ਼ਨ ਪਹਿਲਾਂ ਹੋ ਗਿਆ ਸੀ, ਇਹ ਵੀ ਬਲਾਈਂਡ ਸੀ ਜਦੋਂ ਸਾਡੇ ਕੋਲ ਆਈ ਸੀ ਮਾਂ, ਤੇ ਦੂਸਰੀ ਅੱਖ ਦਾ ਅੱਜ ਆਪਰੇਸ਼ਨ ਹੋਣਾ ਵਾ। ਤੇ ਇੰਦੂ ਭੈਣ ਸਾਡੀ ਅੰਬਾਲੇ ਦੇ ਕੋਲੋਂ ਬੋਹ ਪਿੰਡ ਤੋਂ ਲੈ ਕੇ ਆਏ ਸੀ ਇੰਦੂ, ਤੇ ਨਾਲ ਇਹਦਾ ਵੱਡਾ ਭਰਾ ਵਾ ਅਨਿਲ, ਦੋਨਾਂ ਨੂੰ ਹੈ ਹਾਂ ਕੋਈ ਨਾ। ਤੇ ਇੰਦੂ ਭੈਣ ਦੀ ਅੱਖ ਦੀ ਪ੍ਰੋਬਲਮ ਆ ਰਹੀ ਹੈ, ਮੋਤੀਆ ਉਤਰ ਰਿਹਾ ਇੱਕ ਅੱਖ ਦੇ ਵਿੱਚ, ਚਿੱਟਾ ਮੋਤੀਆ, ਤੇ ਉਹਦਾ ਲੈਂਸ ਪੈਣਾ, ਆਪਰੇਸ਼ਨ ਹੋਣਾ ਵਾ। ਇੱਧਰ ਮਾਤਾ ਜਸਪਾਲ ਕੌਰ ਜੀ ਦਾ ਵੀ ਇੱਕ ਅੱਖ ਦਾ ਆਪਰੇਸ਼ਨ ਮੈਂ ਪਹਿਲਾਂ ਹੋ ਗਿਆ ਸੀ ਹਨਾ, ਤੇ ਹੁਣ ਦੂਜੀ ਅੱਖ ਦਾ ਆਪਰੇਸ਼ਨ ਹੋਣਾ ਵਾ, ਉਹਦੇ 'ਚ ਵੀ ਚਿੱਟਾ ਮੋਤੀਆ ਉਤਰ ਰਿਹਾ ਸੀ ਮਾਤਾ ਦਾ। ਤੇ ਇਦਾਂ ਹੀ ਮਾਤਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਮਾਂ ਤਕੜੀ ਆ?
ਹਾਂਜੀ, ਠੀਕ।
ਆਇਆ ਕੋਈ ਕਿ ਨਹੀਂ ਪਰਿਵਾਰ ਚੋਂ?
ਇੱਕ ਕੁੜੀ ਆਈ ਸੀਗੀ, ਉਹ ਵੀ ਮੈਂ ਫੋਨ ਕੀਤਾ ਸੀ ਵੀ ਮੈਨੂੰ ਕੋਈ ਕੱਪੜਾ ਚਾਹੀਦਾ।
ਆਈ ਸੀਗੀ, ਠੀਕ ਆ ਮਾਂ, ਠੀਕ,
ਹੋਰ ਕੋਈ ਨਹੀਂ।
ਚਲੋ ਕੋਈ ਨਾ। ਮਾਂ ਕਿਹੜਾ ਪਿੰਡ ਆ ਤੁਹਾਡਾ?
ਕਪੂਰਥਲੇ ਕੋਚ ਫੈਕਟਰੀ ਹੈ ਜੀ।
ਕੋਚ ਫੈਕਟਰੀ ਦੇ ਕੋਲ। ਕੋਚ ਫੈਕਟਰੀ ਦੇ ਵਿੱਚ ਹੀ ਰਹਿੰਦੇ ਸੀ?
ਨਹੀਂ, ਬਾਹਰ ਆਪਣਾ ਬਣਾਇਆ ਹੋਇਆ।
ਠੀਕ ਹੈ ਮਾਂ, ਕੀ ਨਾਂ ਤੁਹਾਡਾ?
ਮੇਰਾ ਨਾਮ ਹਰਭਜਨ ਕੌਰ ਜੀ।
ਹਰਭਜਨ ਕੌਰ। ਤੇ ਮਾਂ ਤੁਹਾਡੇ ਹਸਬੈਂਡ ਦਾ ਕੀ ਨਾਂ?
ਪ੍ਰੀਤਮ ਸਿੰਘ ਜੀ।
ਉਹ ਕਿੱਥੇ ਨੇ?
ਉਹਨਾਂ ਨੂੰ ਛਿਆਨਵੇਂ 'ਚ ਪੂਰੇ ਹੋ ਗਏ ਸੀਗੇ। ਜੋ ਕੁਛ ਸੀਗਾ ਮੈਂ ਸਾਰਾ ਕੁਛ ਬੱਚੇ ਨੂੰ ਸੌਂਪ ਦਿੱਤਾ ਸੀਗਾ। ਸਤਾਈ।
ਬੱਚੇ ਕਿੰਨੇ?
ਇੱਕੋ ਹੀ ਹੈ।
ਇੱਕ ਬੇਟਾ, ਬੇਟੀਆਂ?
ਦੋ ਬੇਟੀਆਂ।
ਉਹ ਵਿਆਹੀਆਂ ਹੋਈਆਂ।
ਹਾਂਜੀ, ਵਿਆਹੀਆਂ ਮੈਂ ਆਪਣੇ ਘਰੇ ਹੀ ਆ।
ਠੀਕ ਹੈ। ਤੇ ਹੁਣ ਮਾਂ ਤੁਹਾਨੂੰ ਅੱਜ ਪਤਾ ਨਾ ਆਪਰੇਸ਼ਨ ਹੋਣਾ ਅੱਖ ਦਾ ਤੁਹਾਡੀ ਦਾ, ਕਰਾ ਦਈਏ?
ਜ਼ਰੂਰ ਜੀ। ਇੱਧਰਲਾ ਮੈਂ ਆਪਰੇਸ਼ਨ ਥਿੰਨ ਹਸਪਤਾਲ ਜਲੰਧਰ ਕਰਾਇਆ ਸੀ, ਇਹ ਕਾਮਯਾਬ ਨਹੀਂ ਹੋਇਆ ਹੈਗਾ।
ਅੱਛਾ, ਕੋਈ ਨਾ ਮਾਂ, ਆਪਾਂ ਡਾਕਟਰ ਨਾਲ ਗੱਲ ਕਰਕੇ ਸਾਰੀ, ਕਿਉਂਕਿ ਜੇ ਅੱਖ ਦਾ ਆਪਰੇਸ਼ਨ ਨਹੀਂ ਕਰਾਉਂਦੇ, ਉਹ ਕਹਿੰਦੇ ਚਿੱਟਾ ਮੋਤੀਆ ਉਤਰ ਰਿਹਾ, ਫਿਰ ਪੱਕ ਨਾ ਜਾਵੇ ਕਿਤੇ, ਹੈਨਾ।
ਹਾਂਜੀ ਹਾਂਜੀ।
ਬਾਕੀ ਤੂੰ ਡਾਕਟਰ ਨਾਲ ਆਪ ਵੀ ਗੱਲ ਕਰੀ ਵੀ ਮੇਰੀ ਅੱਖ ਭਾਈ ਸਹੀ ਬਣਾਈ।
ਅੱਛਾ ਜੀ। ਮੈਂ ਕੀ ਕਰਨੀ ਜਿੱਥੇ ਤੁਸੀਂ ਆ।
ਨਹੀਂ ਮਾਂ, ਡਾਕਟਰ ਬਹੁਤ ਸਿਆਣੀ ਆ, ਡਾਕਟਰ ਗੁਰਵਿੰਦਰ ਕੌਰ ਨੇ, ਦਿਆਨੰਦ ਹਸਪਤਾਲ ਸਾਡੇ ਇੱਥੇ ਵੱਡਾ ਹਸਪਤਾਲ ਆ ਪੂਰਾ ਪੰਜਾਬ ਦੇ ਵੱਡੇ ਹਸਪਤਾਲ ਉੱਥੋਂ।
ਹਾਂਜੀ ਹਾਂਜੀ। ਜੋ ਆਪਣੇ ਮੁਕੱਦਰ ਵਾ ਉਹ ਵੀ ਤਾਂ ਕੁਛ।
ਹਾਂ, ਉਹ ਵੀ ਨਾਲ ਹੀ, ਉਹ ਵੀ ਨਾਲ ਹੀ, ਸਹੀ ਗੱਲ ਆ ਮਾਂ। ਚਲੋ
ਲੱਤ ਮੇਰੀ ਠੀਕ ਹੋ ਗਈ ਜੀ ਹੁਣ ਤਾਂ ਵਾਕਰ ਨਾਲ ਚੱਲਦੀ ਹਾਂ।
ਠੀਕ ਹੋ ਗਈ, ਹੁਣ ਤੁਰਨ ਲੱਗ ਗਈ ਨਾ? ਹੂੰ, ਚਲੋ
ਡਾਕਟਰ ਕਹਿੰਦਾ ਵੀ ਹਜੇ ਮਹੀਨਾ ਖੰਡ ਬਾਅਦ ਆ ਤੁਹਾਨੂੰ ਮਿਲਣਾ
ਬੋਕਰ ਵੀ ਛੁੱਟ ਜੂਗੀ, ਫਿਰ ਉਹਦੇ ਤੇ ਆ ਜਾਊਗੀ ਖੁੰਡੀ ਤੇ।
ਜਦੋਂ ਮਾਂ ਆਈ ਸੀ ਤੁਰ ਵੀ ਨਹੀਂ ਸੀ ਹੁੰਦਾ ਮਾਂ ਤੋਂ, ਬਹੁਤ ਮੁਸ਼ਕਿਲ ਨਾਲ ਪਹੁੰਚੀ ਸੀ, ਵੀਲ ਚੇਅਰ ਤੇ ਸੀ।
ਅੱਠ ਦਿਨ ਹੋਏ ਸੀ ਬੇਟੇ ਆਪਰੇਸ਼ਨ ਕੀਤੇ ਨੂੰ, ਅੱਠ ਦਿਨ ਹੋ ਗਏ ਸੀ।
ਕਿਹੜੇ ਆਪਰੇਸ਼ਨ ਕਾਹਦਾ ਹੋਇਆ ਸੀ?
ਲੱਤ ਦਾ ਇੱਥੋਂ ਟੁੱਟਿਆ ਹੋਇਆ ਸੀ।
ਪੱਟ ਟੁੱਟਿਆ ਹੋਇਆ ਸੀ। ਤੇ ਮਾਂ ਜਦੋਂ ਆਪਰੇਸ਼ਨ ਹੋ ਕੇ ਆਈ, ਹਸਪਤਾਲ ਕਿਹਨੇ ਦਾਖਲ ਕਰਾਇਆ ਸੀ?
ਦਾਖਲ ਇੱਦਾਂ ਮੈਂ ਬਾਹਰ ਹੀ ਸੀਗੀ ਲਾਜੋਰ ਗੇਟ ਤੋਂ, ਤੇ ਬਾਹਰ ਨਾ ਉੱਥੇ ਮੈਂ ਮਾੜੀ ਜਿਹੀ ਠੋਕਰ ਲੱਗੀ ਤੇ ਪੱਟ ਟੁੱਟ, ਤਾਂ ਉਹਨਾਂ ਨੇ ਫੋਨ ਫਾਨ ਕੀਤੇ ਤਾਂ ਫ੍ਰੀ ਹੋਣਾ ਸੀ ਉੱਥੇ ਵੀ, ਕਿਉਂ ਰੇਲਵੇ 'ਚ ਵਾ ਨਾ ਬੇਟਾ।
ਹੂੰ ਹੂੰ
ਤਾਂ ਫਿਰ ਮੇਰਾ ਉੱਥੇ ਜੈਨ ਹਸਪਤਾਲ ਕਰਵਾ ਦਿੱਤਾ ਸੀਗਾ।
ਹੂੰ
ਇੱਕ ਹਫ਼ਤਾ ਮੈਂ ਰਹੀ, ਮੈਂ ਫਿਰ ਮੁੜ ਕੇ ਘਰ ਨਹੀਂ ਗਈ। ਮੈਂ ਕਿਹਾ ਮੈਂ ਤਾਂ ਉੱਥੇ ਹੀ ਜਾਣਾ, ਮੈਂ ਨਹੀਂ
ਚੱਲ ਕੋਈ ਨਾ, ਅਸੀਂ ਵੀ ਤੇਰੇ ਪੁੱਤ ਆ। ਤੇ ਮਾਤਾ ਦੇ ਪੁੱਤ ਨੂੰ ਵੀ ਬੇਨਤੀ ਆ ਵੀ ਭਰਾਵਾ ਛੱਡ ਗੁੱਸੇ ਗਿੱਲੇ ਕਾਹਦੇ ਆ, ਮਿਲ ਕੇ ਜਾ ਮਾਂ ਨੂੰ, ਤੈਨੂੰ ਜਨਮ ਦਿੱਤਾ,
ਨਾ ਨਾ ਮੈਂ ਨਹੀਂ ਜਾਣਾ ਕਿਤੇ ਵੀ,
ਮਿਲ ਕੇ ਤਾਂ ਜਾਵੇ,
ਮੈਂ ਤੁਹਾਡੇ ਕੋਲੇ ਰਹਿਣਾ। ਇਹ ਗੱਲ ਹੈ, ਮੈਂ ਤੁਹਾਨੂੰ ਪਹਿਲੇ ਦਿਨ ਕਿਹਾ ਸੀ ਮੈਂ ਤੁਹਾਡੇ ਕੋਲ ਹੀ ਰਹਿਣਾ ਹੈ, ਮੇਰੇ ਤੁਸੀਂ
ਮਿਲ ਕੇ ਤਾਂ ਜਾਵੇ। ਠੀਕ ਹੈ ਮਾਂ, ਚਲੋ ਇਹਨਾਂ ਮਾਵਾਂ ਦੀਆਂ ਦੁਆਵਾਂ ਇਦਾਂ ਹੀ ਮਿਲਦੀਆਂ ਰਹਿਣ। ਕਿ ਮਾਂ ਹਰਭਜਨ ਕੌਰ ਸਾਡੇ ਕੋਲੋਂ ਹਸਪਤਾਲ ਤੋਂ ਛੁੱਟੀ ਕਰਾ ਕੇ ਸਿੱਧੀ ਇੱਥੇ ਆ ਗਈ ਸੀ, ਵੀਲ ਚੇਅਰ ਤੇ ਸੀ ਬੇਬੇ ਉਦੋਂ, ਪੱਟ ਦਾ ਆਪਰੇਸ਼ਨ ਹੋਇਆ ਸੀਗਾ।
ਸਿੱਧੀ ਮੈਂ ਇੱਥੇ ਆਈ।
ਫਿਰ ਬੜੀ ਕੋਸ਼ਿਸ਼ ਕੀਤੀ ਅਸੀਂ ਮਾਤਾ ਨੂੰ ਭੇਜਣ ਦੀ, ਬੜੀਆਂ ਮਿੰਨਤਾਂ ਕੀਤੀਆਂ। ਛੇ ਸੱਤ ਦਿਨ ਬਾਹਰ ਹੀ ਟੈਂਪਰੇਰੀ ਵਾਰਡ 'ਚ ਹੀ ਮੈਂ ਰੱਖਿਆ ਮਾਤਾ ਨੂੰ ਵੀ ਮਾਤਾ ਘਰੇ ਵੀ ਫੋਨ ਕੀਤੇ, ਬੇਟੇ ਨਾਲ ਵੀ ਤੇਰੇ ਨਾਲ ਗੱਲ ਹੋਈ ਸੀ ਹੈ ਨਾ, ਤੇ ਉਹ ਬੇਟਾ ਕੀ ਕਹਿੰਦਾ ਸੀ ਜਦੋਂ ਆਪਾਂ ਗੱਲ ਕੀਤੀ ਸੀ ਉਹਦੇ ਨਾਲ?
ਹਾਂ, ਮੈਂ ਮੈਂ ਤੁਹਾਡੇ ਉਹ ਇੱਥੇ ਰਹਿ ਨਹੀਂ ਗਿਆ ਦੋ ਦਿਨ, ਦੋ ਦਿਨ ਇੱਥੇ ਰਿਹਾ ਉਹ।
ਹਾਂ, ਉਹ ਵੀ ਮਜਬੂਰ ਸੀ ਵਿਚਾਰਾ, ਸੱਚ ਆਹੋ ਮੈਂ ਭੁੱਲ ਗਿਆ, ਸੌਰੀ। ਉਹ ਆਇਆ ਸੀ ਇੱਥੇ ਵੀਰਾ, ਦੋ ਤਿੰਨ ਦਿਨ ਮਾਤਾ ਕੋਲੇ ਰਹਿ ਕੇ ਵੀ ਗਿਆ, ਤੇ ਉਹ ਕਹਿੰਦਾ ਬਾਈ ਮੈਂ ਤਾਂ ਆਪ ਮਜਬੂਰ ਆ, ਮੈਂ ਇਹਦੇ ਕੋਲੇ ਰਹਿ ਪੈਣਾ ਜੇ ਤੁਸੀਂ ਕਹੋ।
ਹਾਂ।
ਫਿਰ ਉਹ ਦੋ ਦਿਨ ਰਿਹਾ, ਫਿਰ ਮਾਤਾ ਨੇ ਭੇਜਤਾ ਉਹਨੂੰ। ਮਾਤਾ ਕਹਿੰਦੀ ਇਹਦਾ ਘਰ ਵੀ ਖਰਾਬ ਹੋ ਜੂ, ਮਾਂ ਤਾਂ ਮਾਂ ਹੀ ਆ। ਉਹ ਕਹਿੰਦੀ ਇਹ ਆਪਦੇ ਬੱਚੇ ਪਾਲੇ ਜਾ ਕੇ, ਮੈਨੂੰ ਇਹਦੇ 'ਚ ਹੀ ਖੁਸ਼ੀ ਆ ਵੀ ਇਹ ਮੇਰੇ ਕੋਲ ਰਹੂਗਾ ਤਾਂ ਇਹਦੇ ਬੱਚੇ ਕੌਣ ਪਾਲੂਗਾ। ਫਿਰ ਘਰੇ ਹੁਣ ਸੱਸ ਨੂੰਹ ਦੀ ਬਣਦੀ ਨਹੀਂ, ਕੌਣ ਗਲਤ ਕੌਣ ਸਹੀ, ਇਹ ਤਾਂ ਸਾਰੀ ਜ਼ਿੰਦਗੀਆਂ ਲੱਗ ਗਈਆਂ। ਇਹ ਤਾਂ ਹਰ ਘਰ ਦੇ ਵਿੱਚ ਲਗਭਗ ਇਹ ਸਮੱਸਿਆਵਾਂ ਚੱਲ ਰਹੀਆਂ। ਪਰ ਇਸ ਮਾਂ ਨੂੰ ਕਿਉਂਕਿ ਉਸ ਟਾਈਮ ਪ੍ਰੋਬਲਮ ਸੀ, ਪੱਟ ਟੁੱਟਿਆ ਹੋਇਆ ਸੀ, ਆਪਰੇਸ਼ਨ ਹੋਏ ਨੂੰ ਅੱਠ ਦਿਨ ਹੋਏ ਸੀ ਅਜੇ, ਤੇ ਅਸੀਂ ਵਾਪਸ ਨਹੀਂ ਮੋੜ ਸਕੇ। ਪਰ ਅੱਜ ਮਾਤਾ ਦੀ ਅੱਖ ਦਾ ਆਪਰੇਸ਼ਨ ਹੋਣ ਜਾ ਰਿਹਾ, ਅਰਦਾਸ ਕਰਿਓ ਮਾਤਾ ਦਾ ਆਪਰੇਸ਼ਨ ਹੋ ਜਾਵੇ, ਮਾਤਾ ਤੰਦਰੁਸਤ ਹੋਵੇ, ਆਪਦੇ ਦੋਹਤਿਆਂ ਪੋਤਿਆਂ 'ਚ ਖੁਸ਼ ਰਵੇ।